ਠੀਕ ਹੈ ਨਾ। ਤੇ ਆਪਾਂ ਗਲਾ ਵਗੈਰਾ ਵੀ ਇਸੇ ਸਲਵਾਰ ਵਾਲੇ ਕੱਪੜੇ 'ਚ ਜਿਹੜਾ ਬਚਿਆ ਉਹਦੇ 'ਚ ਹੀ ਆਪਣਾ ਬਣਾਉਣਾ। ਤੇ ਇਹਦੀ ਕਿਉਂਕਿ ਇਹਦੀ ਜਿਹੜੀ ਹੈ ਬਾਕੀ ਜਿਹੜਾ ਪੂਰਾ ਪੂਰਾ ਹੀ ਆਇਆ ਭਾਰੇ ਨਾਪ ਦਾ ਸੂਟ ਕਰਕੇ, ਤੇ ਤਾਂ ਆਪਾਂ ਹੁਣ ਜੋੜ ਪਾ ਲੈਣਾ, ਕਿਉਂਕਿ ਇਹ ਭੈਣਾਂ ਨੂੰ ਬਹੁਤ ਹੀ ਪ੍ਰੋਬਲਮ ਆਉਂਦੀ ਹੈ ਵੀ ਸਾਡੀ ਜਿਹੜੀ ਬਾਂਹ ਇਹ ਪੂਰੀ ਨਹੀਂ ਬਣਦੀ ਪਸ਼ਮੀਨਾ ਸੂਟ ਦੀ। ਤੇ ਇਹਨਾਂ ਦਾ ਕੱਪੜਾ ਹੀ ਇੱਦਾਂ ਦਾ ਇੰਨਾ ਦਿੱਤਾ ਹੁੰਦਾ ਕਿ ਆਪਾਂ ਇਹਨੂੰ ਕਟਿੰਗ ਕਰਨ 'ਚ ਪਰ ਜਾਂ ਤਾਂ ਇਹ 17, 16.5, 17 ਬਸ ਇੰਨੀ ਬਣਦੀ ਹੈ ਜੇ ਭਾਰੇ ਨਾਪ ਦਾ ਸੂਟ ਹੈ ਨਾ। ਜੇ ਪਤਲੇ ਨਾਪ ਜਿਵੇਂ ਆਪਾਂ ਲਾ ਲਓ, ਉਹਨਾਂ ਦਾ ਤਾਂ ਆਪਣਾ ਬਾਂਹ ਦਾ ਥੋੜ੍ਹਾ ਹੀ ਜੋੜ ਪੈਂਦਾ, ਓਨਾ ਕੁ ਆਪਾਂ ਪਾ ਸਕਦੇ ਹਾਂ। ਤੇ ਹੁਣ ਆਪਣੇ ਇਹ ਜਿਹੜਾ ਆਪਾਂ ਹੁਣ ਮੋਢਾ 11 ਇੰਚ ਜਿਹੜਾ ਰੱਖਾਂਗੇ, ਠੀਕ ਹੈ ਜੀ। ਇੱਥੋਂ ਆਪਾਂ ਉੱਪਰ ਨੂੰ ਰੱਖਣਾ ਸਿਲਾਈ ਦਾ ਕਰਕੇ ਇੰਨਾ, ਇੱਥੋਂ ਆਪਾਂ ਸਿਲਾਈ ਦਾ ਰੱਖ ਲਿਆ ਤੇ 11 ਇੰਚ ਤੇ ਆਪਾਂ ਨੇ ਨਿਸ਼ਾਨ ਲਗਾ ਲਿਆ। ਇਹਦੇ ਆਪਾਂ ਨੇ ਬਰਾਬਰੋਂ ਇੱਥੋਂ 3 ਇੰਚ ਦਾ ਨਿਸ਼ਾਨ ਲਾ ਕੇ ਆਪਾਂ ਇਸ ਤਰ੍ਹਾਂ ਇਹਦੀ ਕਾਟ ਪੈਣੀ ਹੈ। ਇੱਥੋਂ ਆਪਾਂ ਥੋੜ੍ਹਾ ਜਿਹਾ ਕੱਟ ਕਰ ਦਿਆਂਗੇ, ਠੀਕ ਹੈ। ਤੇ ਇਹ ਆਪਣੀ ਜਿਹੜੀ ਹੁਣ 3 ਇੰਚ ਤੇ ਨਿਸ਼ਾਨ ਲਾਇਆ, ਇੱਥੋਂ ਆਪਾਂ ਕਾਟ ਜਿਹੜੀ ਇਸ ਤਰ੍ਹਾਂ।